ਕਾਲਜ ਪਹੁੰਚੇ ਲੁਧਿਆਣੇ ਦੇ ਵਾਸਤੇ, ਕੀ ਕਹਿਣਾ ਚਾਹੁੰਦੇ?
ਜੀ, ਅਸੀਂ ਡੇ ਬਾਏ ਡੇ ਹਰ ਕਾਲਜ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਯੂਥ ਜਿਹੜਾ ਹੈਗਾ, ਯੂਥ ਤੱਕ ਚੰਗੀਆਂ ਫਿਲਮਾਂ ਬਹੁਤ ਪਹੁੰਚਣ। ਜਿਵੇਂ ਪਿੱਛੇ ਕਈ ਫਿਲਮਾਂ ਅ, ਆਈਆਂ, ਉਹਨਾਂ ਨੂੰ ਏ ਗ੍ਰੇਡ ਸਰਟੀਫਿਕੇਟ ਵੀ ਮਿਲਦਾ, ਹੋਰ ਮਿਲਦਾ, ਪਰ ਮੈਂ ਚਾਹੁੰਦਾ ਐਕਸ਼ਨ, ਲਵ, ਸਪੋਰਟਸ, ਜਿਹੜਾ ਚੀਜ਼ਾਂ ਦਾ ਕੰਬੀਨੇਸ਼ਨ ਹੈਗਾ, ਇਹ ਇਹ ਯੂਥ ਤੱਕ ਜ਼ਰੂਰ ਪਹੁੰਚੇ। ਸੋ ਅਸੀਂ ਯੂਥ ਦੇ ਕੋਲ ਹੀ ਜ਼ਿਆਦਾ ਵਿਜ਼ਿਟ ਕਰਦੇ ਪਏ ਹਾਂ ਇਸ ਫਿਲਮ ਦੇ ਲਈ। ਮੈਨੂੰ ਲੱਗਦਾ ਕਿ ਸਿਨੇਮਾ ਇੱਕ ਇਹੋ ਜਿਹਾ ਸਾਧਨ ਹੈਗਾ ਜੋ ਬਹੁਤ ਚੰਗਾ ਬੀ ਬੀਜ ਸਕਦਾ, ਤੇ ਉਹ ਬੀ ਦੀ ਸਟਾਰਟ ਸਾਨੂੰ ਯੂਥ ਤੋਂ ਹੀ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਇੱਕ ਨਸਲ ਜਾਂ ਬੀ ਪੁੰਗਰਦਾ ਹੈਗਾ, ਉਹਨੂੰ ਵਧੀਆ ਐਨਵਾਇਰਮੈਂਟ ਮਿਲ ਜੇ, ਵਧੀਆ ਸਿਹਤ ਮਿਲ ਜੇ, ਉਹਨੂੰ ਪਨਪਨ ਦੇ ਵਿੱਚ ਬਹੁਤ ਆਸਾਨੀ ਹੁੰਦੀ ਆ। ਜਿਹੜੀ ਦਿਮਾਗ ਦੀ ਮੈਮਰੀ ਆ ਜੋ ਡਿਵੈਲਪ ਹੁੰਦੀ ਆ, ਬਹੁਤ ਚੰਗੀ ਹੁੰਦੀ ਹੈ। ਤੇ ਜਿਹੜਾ ਯੂਥ ਹੈ, ਇਹੀ ਧੁਰਾ ਹੁੰਦਾ ਸਾਡਾ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਚਲੇ ਜਾਣਾ, ਬੱਚੇ ਅਜੇ ਜਿਹੜੇ ਹੈਗੇ ਨੇ ਉਹ ਉਹਨਾਂ ਨੇ ਯੂਥ ਦੀ ਜਗ੍ਹਾ ਤੇ ਆਉਣਾ, ਯੂਥ ਨੇ ਸਿਆਣਿਆਂ ਦੀ ਜਗ੍ਹਾ ਤੇ ਆਉਣਾ। ਸੋ ਅਸੀਂ ਫਿਲਮ ਬਣਾਈ ਹੈ ਖਿਡਾਰੀ, ਜੋ ਨਾਈਨਥ ਆਫ ਫੈਬ ਨੂੰ ਰਿਲੀਜ਼ ਹੈਗੀ ਆ ਸਿਨੇਮਾ ਘਰਾਂ ਦੇ ਵਿੱਚ। ਸੋ ਇਹਨੂੰ ਸਾਰੀ ਨੂੰ ਪ੍ਰਮੋਟ ਕਰਦੇ ਕਰਦੇ ਹਰ ਕਾਲਜ ਦੇ ਦਰ ਬਦਰ ਅਸੀਂ ਜਾ ਰਹੇ ਹਾਂ, ਤੇ ਯੂਥ ਨੂੰ ਅਪੀਲ ਹੈ ਕਿ ਨੌਂ ਫਰਵਰੀ ਨੂੰ ਸਾਡੀ ਫਿਲਮ ਜ਼ਰੂਰ ਦੇਖਣ ਆਓ।
ਤੇ ਸਰ, ਕੀ ਮੈਸੇਜ ਦਿੱਤਾ ਉਹਦੇ ਫਿਲਮ ਦੇ ਵਿੱਚ ਲੋਕਾਂ ਨੂੰ? ਕੀ ਜਾਗਰੂਕ ਹੋਣਗੇ ਲੋਕ ਇਸ ਮੈਟਰ ਦੇ ਵਿੱਚ?
ਦੇਖੋ, ਜਾਗਰੂਕਤਾ ਬਹੁਤ ਚੀਜ਼ਾਂ ਨੇ। ਜੇ ਆਪਾਂ ਗੱਲ ਕਰਨ ਲੱਗ ਜਾਈਏ ਤਾਂ ਮੈਨੂੰ ਲੱਗਦਾ ਪੰਜ ਸੌ ਸਫ਼ਿਆਂ ਦਾ ਇੱਕ ਐਸੇ ਬਣ ਜੂਗਾ। ਇਹਦੇ ਵਿੱਚ ਸਿਰਫ ਇੱਕ ਹੈਗੀ ਕਿ ਖਿਡਾਰੀ ਜਿਹੜਾ ਹੈਗਾ ਉਹਦੀ ਸੋਚ ਨੂੰ ਪ੍ਰਮੋਟ ਕੀਤਾ, ਚਾਹੇ ਪਰਿਵਾਰ ਦੇ ਵਿੱਚ ਤੁਹਾਡਾ ਭਰਾ ਹੈ, ਛੋਟਾ ਭਰਾ ਹੈ, ਚਾਹੇ ਤੁਹਾਡਾ ਵੱਡਾ ਭਰਾ ਹੈ। ਪਹਿਲੀ ਸੋਚ ਨੂੰ ਹੀ ਪ੍ਰਮੋਟ ਕੀਤਾ ਕਿ ਸੌ ਵਾਰ ਹਾਰਨ ਤੋਂ ਬਾਅਦ ਵੀ ਉਹ ਦਿਲ 'ਚ ਖੁੰਦਕ ਨਹੀਂ ਰੱਖਦਾ।
ਬਦਲੇ ਦੀ ਭਾਵਨਾ ਨਹੀਂ ਰੱਖਦਾ, ਫਿਰ ਵੀ ਉਹ ਜਿੱਤਣ ਦੀ ਆਸ ਰੱਖਦਾ, ਉਹਦਾ ਨਿਸ਼ਾਨਾ ਮੈਡਲ ਤੇ ਹੁੰਦਾ। ਯੂਥ ਨੂੰ ਇਹ ਦੱਸਣਾ ਹੈ ਕਿ ਬਹੁਤ ਸਟੋਰੀਆਂ ਸੁਣਦੇ ਆ, ਨਿੱਕੀ ਜੀ ਗੱਲ ਤੇ ਸਾਡਾ ਪੈਰ ਫਿਸਲ ਗਿਆ ਸੀ, ਗਲਤ ਰਾਹ ਫੜ ਲਿਆ। ਖਿਡਾਰੀ ਕਿਉਂ ਨਹੀਂ ਫੜਦੇ? ਹਰ ਰੋਜ਼ ਫਾਈਟ ਹੁੰਦੀ ਆ, ਹਰ ਰੋਜ਼ ਲੜਾਈ ਹੁੰਦੀ ਆ, ਬਾਕਸਰਾਂ ਦੇ ਨੱਕ ਟੁੱਟਦੇ ਆ, ਕਿਸੇ ਦਾ ਗਿੱਟਾ ਟੁੱਟਦਾ, ਉਹਨਾਂ ਨੇ ਤਾਂ ਕਦੇ ਕਿਸੇ ਤੋਂ ਬਦਲਾ ਭਾਲ ਲਈ। ਉਹ ਤਾਂ ਅਗਲੀ ਪਾਵਰ ਹੋਰ ਤਿਆਰ ਤਿਆਰੀ ਨਾਲ ਆਉਂਦੇ ਆ ਕਿ ਜਿੱਤਣਾ, ਫਿਰ ਹਾਰਦੇ ਆ, ਫਿਰ ਤਿਆਰੀ ਨਾਲ ਆਉਂਦੇ ਆ, ਫਿਰ ਹਾਰਦੇ ਆ, ਫਿਰ ਤਿਆਰੀ ਨਾਲ ਆਉਂਦੇ ਆ। ਜਿੰਨੀ ਵਾਰੀ ਹਾਰਦੇ ਆ, ਉਨੀ ਬੂਸਟ ਨਾਲ ਆਉਂਦੇ ਆ। ਇਹੀ ਜ਼ਿੰਦਗੀ ਹੈ।
ਤੇ ਸਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਹਰ ਕੋਈ ਫਿਲਮ ਦੇਖਦੇ ਆ ਵੀ ਕੁੜੀ ਮੁੰਡੇ ਦੀ ਫਿਲਮ ਆਉਂਦੀ, ਐਂਡ ਹੁੰਦਾ ਵੀ ਮੈਂ ਪਿਆਰ ਕਰਨਾ, ਮੁਹੱਬਤ ਕਰਨੀ ਹੈ, ਲੇਕਿਨ ਇਹ ਫਿਲਮਾਂ ਦੇ ਵਿੱਚ ਟਾਰਗੇਟ ਹੈ ਕਿ ਲੋਕ ਜਿੱਦਾਂ ਖਿਡਾਰੀ ਦੀ ਫਿਲਮ ਤੁਸੀਂ ਬਣਾ ਰਹੇ ਹੋ, ਇਹਦੇ 'ਚ ਵੀ ਇਹ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਜਿੱਦਾਂ ਨੌਜਵਾਨੀ ਨਸ਼ੇ 'ਚ ਜਾ ਰਹੀ ਹੈ?
ਦੇਖੋ, ਤੁਹਾਡੇ ਸਵਾਲ ਕਈ ਸ਼ਫਲ ਕਰ ਗਏ, ਹੁਣ ਮੈਂ ਪਹਿਲੇ ਸਵਾਲ ਦਾ ਜਵਾਬ ਦਊਂਗਾ ਤੁਹਾਨੂੰ। ਜਿਹੜੀ ਮੁੰਡੇ ਕੁੜੀ ਦੀ ਫਿਲਮ ਹੈ, ਉਹ ਚੰਗੀ ਫਿਲਮ ਹੁੰਦੀ ਹੈ, ਮਾੜੀ ਨਹੀਂ ਹੁੰਦੀ। ਐਟਲੀਸਟ ਅਸੀਂ ਮੁੰਡਾ ਕੁੜੀ ਰਿਪਰੈਜ਼ੈਂਟ ਕਰਾਂਗੇ, ਹਨਾ। ਲਵ ਸਟੋਰੀ ਹੋ ਗਈ ਜਾਂ ਉਹਨਾਂ ਦੇ ਵਿੱਚ ਕੰਫਲਿਕਟ ਹੋ ਗਿਆ, ਪਰਿਵਾਰ ਹੋ ਗਿਆ, ਕਿਉਂਕਿ ਮੁੰਡਾ ਕੁੜੀ ਮਤਲਬ ਯੂਥ, ਯੂਥ ਮਤਲਬ ਧੁਰਾ, ਧੁਰਾ ਮਤਲਬ ਜਿਹਦੇ ਦੁਆਲੇ ਸਾਰੀ ਦੁਨੀਆ ਜਾਂ ਚੀਜ਼ਾਂ ਘੁੰਮਦੀਆਂ ਹੈਗੀਆਂ ਨਾ। ਜਵਾਨੀ ਨਸ਼ਿਆਂ ਦੇ ਵੱਲ ਜਿਹੜੀ ਜਾ ਰਹੀ ਹੈ, ਉਹਦੇ ਤੇ ਖਿਡਾਰੀ ਫਿਲਮ ਹੈ, ਕਿਉਂਕਿ ਨਸ਼ਾ ਜਿਹੜਾ ਹੈਗਾ ਉਹ ਰਿਲੀਜ਼ ਕਰਦਾ ਡੋਪਾਮਾਈਨ ਆਪਣੇ ਦਿਮਾਗ ਦੇ ਵਿੱਚੋਂ, ਤੇ ਖੇਡ ਸਭ ਤੋਂ ਵੱਡਾ ਡੋਪਾਮਾਈਨ ਹੈਗੀ ਹੈ ਤੁਹਾਡੇ ਲਈ। ਜਿੰਨੇ ਸਟ੍ਰੈਸ ਲੋਕ ਨੇ, ਅੱਜ ਦਾ ਸਰਵੇ ਕਰ ਲਓ ਤੁਸੀਂ, ਮੈਂ ਕਹਿੰਦਾ ਕੋਈ ਨੱਬੇ ਇਅਰਸ ਦਾ ਹੈਗਾ ਚਾਹੇ ਕੋਈ ਪੰਜਾਹ ਸਾਲ ਦਾ ਹੈਗਾ, ਜਿੰਨਾ ਡਿਪਰੈਸ਼ਨ ਦੇ ਵਿੱਚ ਗਏ ਨੇ, ਸਭ ਨੇ ਮੈਰਾਥਨ ਜੁਆਇਨ ਕੀਤੀ, ਸਭ ਨੇ ਜਿਮ ਜੁਆਇਨ ਕੀਤੇ, ਸਭ ਨੇ ਇੱਕ ਵੱਖਰੀ ਸਪੋਰਟਸ ਜੁਆਇਨ ਕੀਤੀ ਤੇ ਬਾਅਦ ਵਿੱਚ ਮੋਟੀਵੇਸ਼ਨਲ ਲੈਕਚਰਰ ਵੀ ਬਣੇ ਆ। ਸੋ ਇੱਕ ਖੇਡ ਨੂੰ ਇੱਕ ਤਰੀਕੇ ਨਾਲ ਵੇਖਣਾ। ਅਸੀਂ ਖਿਡਾਰੀ ਫਿਲਮ ਦੇ ਵਿੱਚੋਂ ਇਹ ਚੀਜ਼ਾਂ ਜ਼ਰੂਰ ਵਿਖਾਈਆਂ, ਪਰ ਸਾਡੇ ਆਥਰ ਡਾਇਰੈਕਟਰ ਦਾ ਇੱਕ ਪ੍ਰੋਮਿਸ ਹੈਗਾ ਕਿ ਐਂਟਰਟੇਨਮੈਂਟ ਨਹੀਂ ਮਿਸਿੰਗ ਹੈ, ਕਿਉਂਕਿ ਪੌਪਕਾਰਨ ਲੈ ਕੇ, ਫੈਮਿਲੀ ਲੈ ਕੇ, ਸਾਰੀਆਂ ਚੀਜ਼ਾਂ ਦੇ ਵਿੱਚ ਤੇ ਦੋ ਹਜ਼ਾਰ ਰੁਪਈਆ ਇੱਕ ਫੈਮਿਲੀ ਖਰਚ ਕੇ ਆਊਗੀ, ਉਹ ਨਿਰਾਸ਼ ਨਹੀਂ ਹੋ ਕੇ ਆਊਗੀ। ਐਂਟਰਟੇਨਮੈਂਟ ਤਾਂ ਹੈ ਹੀ ਹੈ ਤੇ ਤੁੰਨ ਤੁੰਨ ਕੇ ਭਰਿਆ ਹੋਇਆ, ਪਰ ਉਹਦੇ ਨਾਲ ਵੱਖਰੀਆਂ ਵੱਖਰੀਆਂ ਚੀਜ਼ਾਂ ਵੀ ਨੇ, ਜ਼ਿੰਦਗੀ ਦੇ ਆਸਪੈਕਟਸ ਵੀ ਹੈਗੇ ਆ, ਲਾਈਫ ਵੀ ਹੈਗੀ ਆ, ਸਪੋਰਟਸ ਵੀ ਹੈਗਾ, ਝਗੜੇ ਵੀ ਹੈਗੇ ਆ, ਮੰਨਣਾ ਮਨਾਉਣਾ ਵੀ ਹੈਗਾ, ਪਿਆਰ ਵੀ ਹੈਗਾ, ਗੁੱਸਾ ਵੀ ਹੈ।
ਬਾਕੀ ਫਿਲਮਾਂ ਨਾਲੋਂ ਇਹ ਫਿਲਮ ਨੂੰ ਕਿੱਦਾਂ ਅਲੱਗ ਦੇਖਦੇ ਹੋ ਤੁਸੀਂ?
ਤੇ ਪੰਜਾਬੀ ਸਿਨੇਮੇ ਦੇ ਕੈਨਵਸ ਤੇ ਇੱਕ ਵੱਖਰੀ ਫਿਲਮ ਹੈਗੀ ਆ, ਕਿਉਂਕਿ ਕਾਮੇਡੀ ਦਾ ਬਹੁਤ ਦੌਰ ਹੈਗਾ, ਹਨਾ। ਕਾਮੇਡੀ ਚੰਗੀ ਗੱਲ ਵੀ ਅੱਜ ਦੇ ਸਟ੍ਰੈਸ ਦੇ ਦੌਰ ਦੇ ਵਿੱਚ, ਪਰ ਮੈਨੂੰ ਐਂ ਲੱਗਦਾ ਜੇ ਵੱਖਰੇ ਵੱਖਰੇ ਵਿਸ਼ੇ ਆਉਣਗੇ ਤਾਂ ਉਹ ਫਿਲਮਾਂ ਜਿਹੜੀਆਂ ਪਿੱਛੇ ਨੇ, ਜਿਨ੍ਹਾਂ ਤੋਂ ਲੋਕ ਬੋਰ ਹੁੰਦੇ, ਹੋਰ ਵੀ ਵੱਧ ਚੱਲਣਗੀਆਂ। ਇੱਕ ਥਾਲੀ ਦੇ ਵਿੱਚ ਜੇ ਚਾਰ ਡਿਸ਼ਸ ਪਈਆਂ ਹੋਣਗੀਆਂ, ਉਹਨੂੰ ਵੱਖਰੇ ਵੱਖਰੇ ਤਰੀਕੇ ਨਾਲ ਬੰਦਾ ਟੇਸਟ ਕਰਦਾ। ਇੱਕੋ ਹੀ ਪਈ ਹੋਊਗੀ ਤਾਂ ਫਿਰ ਆਪਾਂ ਉਹ ਤੋਂ ਬੋਰ ਹੋ ਜਾਂਦੇ।
ਸਰ, ਜਿੱਦਾਂ ਦੇਖਿਆ ਜਾਵੇ ਮਿਲਖਾ ਸਿੰਘ ਵੀ ਫਿਲਮ ਆਈ ਸੀ, ਉਹ ਵੀ ਖੇਡਾਂ ਨੂੰ ਦੱਸੀ ਗਈ ਸੀ, ਜਿਹੜੀ ਗੁੱਲੀ ਫਿਲਮ ਸੀ ਉਹ ਵੀ ਖੇਡਾਂ, ਪਰ ਇਸ ਫਿਲਮ ਦੇ ਵਿੱਚ ਵੀ ਕੀ ਜ਼ਿਆਦਾ ਜਿਹੜਾ ਮੇਨ ਲੋਕ ਨੇ ਫੋਕਸ ਕਿਹਦੇ 'ਤੇ ਰੱਖਣਗੇ?
ਇਹਦੇ 'ਚ ਹਰ ਤਰ੍ਹਾਂ ਦੀ ਖੇਡ ਆ, ਜਿਹਨੂੰ ਆਪਾਂ ਗੇਮ ਕਹਿ ਦਿੰਦੇ ਪੰਜਾਬੀ ਦੇ ਵਿੱਚ। ਜੇ ਆਪਾਂ ਹੁਣ ਕਹਿ ਦਈਏ ਕਿ ਖੇਡ ਖੇਡਣੀ ਆ, ਆਪਾਂ ਖੇਡ ਸਮਝਾਂਗੇ। ਆਪਾਂ ਜ਼ਿੰਦਗੀ 'ਚ ਚੱਲਦੇ ਹੋਏ ਕਹਿ ਦਿੰਦੇ ਆ, ਯਾਰ ਤੂੰ ਗੇਮਾਂ ਖੇਡਣਾ, ਉਹਦਾ ਮਤਲਬ ਹੁੰਦਾ ਕਿ ਤੂੰ ਮੇਰੇ ਨਾਲ ਚਲਾਕੀਆਂ ਕਰਦਾ।
ਸੋ ਇਹਦੇ ਵਿੱਚ ਜ਼ਿੰਦਗੀ ਦੀ ਖੇਡ ਵੀ ਹੈਗੀ ਹੈ, ਜ਼ਿੰਦਗੀ ਜਿਉਣ ਲਈ ਵੀ ਖੇਡਣਾ ਪੈਂਦਾ ਡਿਫਰੈਂਟ ਤਰੀਕੇ ਨਾਲ। ਹਰ ਤਰ੍ਹਾਂ ਦੇ ਖਿਡਾਰੀ ਟੱਕਰਦੇ ਆ ਤੁਹਾਨੂੰ, ਮਾੜੇ ਚੰਗੇ ਹਰ ਤਰ੍ਹਾਂ ਦੇ ਹੈਗੇ। ਇੱਕ ਪਾਸੇ ਸਪੋਰਟਸ ਵੀ ਹੈਗੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜੋ ਸਪੋਰਟਸ ਹੈਗੀ ਆ ਉਹ ਸਭ ਤੋਂ ਵੱਧ ਜਾ ਸਕਦੀ ਹੈ ਇੰਡੀਆ ਦੇ ਵਿੱਚੋਂ, ਤੇ ਸੀਗੀ ਵੀ। ਜਿੰਨੇ ਭਲਵਾਨ ਨੇ ਪੁਰਾਣੇ ਨਾਂ ਲਓਗੇ ਪੰਜਾਬ ਦੇ ਵਿੱਚੋਂ ਹੀ ਨੇ, ਜਿੰਨੇ ਐਕਟਰ ਪੁਰਾਣੇ ਚੱਕੋਗੇ ਵੀ ਪੰਜਾਬ ਦੇ ਵਿੱਚੋਂ ਨੇ, ਜਿੰਨੇ ਡਾਇਰੈਕਟਰ ਪੁਰਾਣੇ ਚੱਕਣਗੇ ਵੀ ਪੰਜਾਬ ਦੇ ਵਿੱਚੋਂ ਨੇ। ਸੋ ਇਹ ਕੀ ਹੈ ਕਿ ਰੀਸਾਈਕਲ ਹੈਗਾ, ਇੱਕ ਵਾਰੀ ਚੀਜ਼ ਪੀਕ ਤੇ ਜਾਂਦੀ ਹੈ, ਥੱਲੇ ਆਉਂਦੀ ਹੈ, ਹੁਣ ਥੱਲਿਓਂ ਫੇਰ ਉੱਪਰ ਨੂੰ ਜਾਣੀ ਹੈ ਇਹਨੇ।
ਠੀਕ ਹੈ ਵੀ।
ਤੇ ਸਿਨੇਮਾ ਮੈਨੂੰ ਲੱਗਦਾ ਉਹਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰਦਾ।
ਵੀ ਫਿਲਮ ਜਿਹੜੀ ਹੈ ਨਾ, ਉਹ ਲਾਈਫ ਹੁੰਦੀ ਹੈ ਬੇਸਿਕਲੀ ਨਾ। ਉਹ ਲਾਈਫ, ਚਾਹੇ ਤੁਸੀਂ ਬਾਲੀਵੁੱਡ ਦੀ ਗੱਲ ਕਰ ਲਓ, ਹਾਲੀਵੁੱਡ ਦੀ ਕਰ ਲਓ, ਜਿਹਦੀ ਵੀ ਗੱਲ ਕਰ ਲਓ, ਫਿਲਮ ਦੇ ਵਿੱਚ ਲਾਈਫ ਹੈ ਔਰ ਇਹਦੇ ਵਿੱਚ ਲਾਈਫ ਹੈ। ਤੁਹਾਨੂੰ ਅ, ਇੱਕ ਸਟਾਰਟਿੰਗ ਪੁਆਇੰਟ ਤੋਂ ਲੈ ਕੇ ਇੱਕ ਫਾਈਨਲ ਪੁਆਇੰਟ ਤੱਕ ਤੁਹਾਨੂੰ ਨਾ ਇੱਕ ਜਰਨੀ ਮਿਲ ਜਾਏਗੀ ਫਿਲਮ ਦੇ ਵਿੱਚ ਨਾ।
Sir, camera face.
ਸੋ ਆਪਾਂ ਜਿਹੜੀ ਖਿਡਾਰੀ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਖਿਡਾਰੀ ਦੇ ਵਿੱਚ ਕੀ ਹੈ ਕਿ ਜਿੱਦਾਂ ਭਾਜੀ ਨੇ ਦੱਸਿਆ ਹੀ ਹੈ ਕਿ ਇਹ ਜਿਹੜੀ ਫਿਲਮ ਹੈਗੀ ਹੈ ਨਾ, ਇਹ ਮੈਦਾਨ ਦੇ ਅੰਦਰ ਤੇ ਮੈਦਾਨ ਦੇ ਬਾਹਰ ਜਿਹੜਾ ਇੱਕ ਲਾਈਫ ਸਾਡੀ ਚੱਲਦੀ ਹੈ, ਇਹ ਦੋਨਾਂ ਦੀ ਹੀ ਫਿਲਮ ਹੈਗੀ ਹੈ।
ਹੱਥ ਪਿੱਛੇ ਰੱਖ ਇੱਕ ਦਿਖਦਾ ਨਹੀਂ ਮੈਨੂੰ।
ਸੋ ਇਹਨੂੰ ਆਪਾਂ ਡਿਫਰੈਂਸ਼ੀਏਟ, ਮੈਂ ਇਹ ਨਹੀਂ ਕਹੂੰਗਾ ਕਿ ਮੈਂ ਬਹੁਤ ਜ਼ਿਆਦਾ ਤੁਹਾਨੂੰ ਡਿਫਰੈਂਸ਼ੀਏਟ ਕਰਕੇ ਫਿਲਮ ਬਣਾਈ ਹੈਗੀ ਹੈ, ਬਟ ਮੈਂ ਇਹ ਕਹੂੰਗਾ ਕਿ ਐਂਟਰਟੇਨਿੰਗ ਫਿਲਮ ਹੈ।
ਵੱਡੇ ਜਾਣਾ ਲੈ, ਮੈਨੂੰ ਮੋਬਾਈਲ ਕਿੱਥੋਂ ਦਿਖੂਗਾ? ਇੱਧਰ ਹੱਥ ਕੱਢ, ਤੈਨੂੰ ਕਹਿੰਦਾ, ਜਾਂ ਉੱਪਰ ਚੱਕ ਲੈ ਮੋਬਾਈਲ।
ਤੁਹਾਨੂੰ ਹਰ ਤਰ੍ਹਾਂ ਦਾ ਨਹੀਂ, ਤੁਹਾਨੂੰ ਕਾਮੇਡੀ ਵੀ ਮਿਲੇਗੀ, ਤੁਹਾਨੂੰ ਰੋਮਾਂਸ ਵੀ ਮਿਲੇਗਾ, ਤੁਹਾਨੂੰ ਭਰਾਵਾਂ ਦਾ ਪਿਆਰ ਵੀ ਮਿਲੇਗਾ, ਹਨਾ?
ਹਾਂ, ਇੱਥੇ ਰੱਖ।
ਕਿਉਂਕਿ ਸਾਡਾ ਜਿਹੜਾ, ਜੇ ਅਸੀਂ ਪੰਜਾਬ ਦੀ ਗੱਲ ਕਰੀਏ ਨਾ, ਤੇ ਪੰਜਾਬ ਜਿਹੜਾ ਨਾ ਉਹ ਕਿਤੇ ਨਾ ਕਿਤੇ ਭਰਾਵਾਂ ਦੇ ਉੱਤੇ ਮੁੱਢ ਜਿਹੜੇ ਨੇ ਉਹ ਟਿਕੇ ਹੋਏ ਨੇ ਕਿਤੇ ਨਾ ਕਿਤੇ ਨਾ। ਅਸੀਂ ਭਾਈਚਾਰੇ ਦੀ ਗੱਲ ਬਹੁਤ ਕਰਦੇ ਹਾਂ, ਹਨਾ?
ਆ ਪਿੱਛੇ ਕਰੀ।
ਸੋ ਇਹ ਉਹਦੇ ਨਾਲ ਵੀ ਚੱਲੇਗਾ, ਰਿਵੇਂਜ ਵੀ ਹੈ। ਸੋ ਇਹਦੇ ਵਿੱਚ ਨਾ ਹਰ ਤਰ੍ਹਾਂ ਦਾ ਪੱਖ ਤੁਹਾਨੂੰ ਮਿਲੇਗਾ। ਇੱਕ ਪੈਕਡ ਫਿਲਮ ਜਿਹਨੂੰ ਆਪਾਂ ਕਹਿੰਦੇ ਆ, ਇਹ ਤੁਹਾਨੂੰ, ਹਾਂ, ਤੁਹਾਨੂੰ ਇਹ ਫਿਲਮ ਮਿਲੇਗੀ।
Complete package.
ਸਰ, ਸ਼ੂਟ ਕਿਹੜੀ ਕਿਹੜੀ ਜਗ੍ਹਾ ਹੋਇਆ?
ਇਹ ਸ਼ੂਟ ਪਹਿਲਾਂ ਅੰਮ੍ਰਿਤਸਰ ਹੋਇਆ ਜੀ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਹੋਇਆ, ਫਿਰ ਜੈਸਲਮੇਰ ਅਸੀਂ ਸ਼ੂਟ ਕੀਤਾ ਜੀ। ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਸ਼ੂਟ।
ਸਰ, ਸਾਰੀ ਸ਼ੂਟਿੰਗ ਜਿਹੜੀ ਹੈ ਪੰਜਾਬ ਦੀ ਹੈ ਕਿ ਪੰਜਾਬ ਤੋਂ ਬਾਹਰ ਵੀ ਸ਼ੂਟਿੰਗ?
ਜੈਸਲਮੇਰ ਵੀ ਸ਼ੂਟ ਕੀਤਾ ਜੀ, ਰਾਜਸਥਾਨ ਵੀ ਸ਼ੂਟ ਕੀਤਾ ਜੀ।
ਠੀਕ ਹੈ।
Rajasthan.
ਹਾਂਜੀ।
ਹਾਂਜੀ, ਆਪਾਂ ਅੱਜ ਲੁਧਿਆਣੇ ਪਹੁੰਚੇ ਹਾਂ ਖਿਡਾਰੀ ਮੂਵੀ ਦੀ ਪ੍ਰਮੋਸ਼ਨ ਲਈ। ਅਸੀਂ ਸਾਰੇ ਸ਼ਹਿਰਾਂ ਵਿੱਚ ਜਾ ਕੇ ਆਏ ਹਾਂ, ਸਾਰੇ ਕਾਲਜਸ ਅਸੀਂ ਕੰਪਲੀਟ ਕੀਤੇ ਨੇ ਤੇ ਲੁਧਿਆਣਾ ਮੇਰਾ ਆਪਣਾ ਸ਼ਹਿਰ ਆ ਤੇ ਆਪਣੇ ਸ਼ਹਿਰ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਆ।
ਹੂੰ।
ਜਦ ਤੁਸੀਂ ਕੋਈ ਵੀ ਆਰਟਿਸਟ ਆਪਣੇ ਸ਼ਹਿਰ ਵਿੱਚ ਜਾਂਦਾ, ਉਹਨੂੰ ਬਹੁਤ ਐਕਸਾਈਟਡ ਹੁੰਦਾ ਆ ਕਿ ਅਸੀਂ ਆਪਣੇ ਸ਼ਹਿਰ ਵਿੱਚ ਆਏ ਹਾਂ, ਆਪਣੇ ਆਪ ਨੂੰ ਪ੍ਰਮੋਟ ਕਰੀਏ, ਆਪਣੇ ਸ਼ਹਿਰ ਨੂੰ ਪ੍ਰਮੋਟ ਕਰੀਏ। ਤੇ ਅੱਜ ਅਸੀਂ ਲੁਧਿਆਣਾ ਸ਼ਹਿਰ ਵਿੱਚ ਆਏ ਹਾਂ, ਜਿੱਦਾਂ ਹਮੇਸ਼ਾ ਸਾਨੂੰ ਪਿਆਰ ਮਿਲਦਾ ਹੈ ਤੇ ਉਮੀਦ ਹੈ ਇੱਥੋਂ ਵੀ ਇਸ ਤੋਂ ਜ਼ਿਆਦਾ ਪਿਆਰ ਮਿਲੂਗਾ।
ਤੇ ਮੈਂ
ਲੁਧਿਆਣਾ ਸ਼ਹਿਰ ਦੇ ਵਿੱਚ ਜਿਵੇਂ ਕਿ ਟੈਲੈਂਟ ਬਹੁਤ ਹੈ ਹੈ ਉਹਦੇ ਕਮੀ ਨਹੀਂ ਹੈ ਬਿਲਕੁਲ ਵੀ।
ਜੀ ਜੀ
ਤੁਸੀਂ ਹਮੇਸ਼ਾ ਉਹਨੂੰ ਪ੍ਰਮੋਟ ਕਰਨ ਚ ਅੱਗੇ ਵਧੋਗੇ ਹਮੇਸ਼ਾ?
ਬਿਲਕੁਲ, ਮੇਰਾ ਆਪਣਾ ਸ਼ਹਿਰ ਆ, ਕਿਉਂ ਨਹੀਂ, ਹਨਾ? ਅਹ ਹਰ ਕੋਈ ਚਾਹੁੰਦਾ ਹੁੰਦਾ ਕਿ ਸਾਡੇ ਜੋ ਜਨਮ ਭੂਮੀ ਆ, ਜੋ ਜਿੱਥੇ ਅਸੀਂ ਰਹਿੰਦੇ ਹਾਂ, ਤੇ ਉਹਨੂੰ ਹੀ ਅੱਗੇ ਪ੍ਰਮੋਟ ਕਰੀਏ। ਤੇ ਲੁਧਿਆਣਾ ਸ਼ਹਿਰ ਵਿੱਚ ਮੈਂ ਪੜ੍ਹੀ ਹਾਂ ਤੇ ਇੱਥੋਂ ਦੀ ਮੇਰੀ ਸਟੱਡੀ ਹੈਗੀ ਆ ਤੇ
ਹੂੰ।
ਤੇ ਲੱਗਦਾ ਇਹ
ਵਧੀਆ ਲੱਗਦਾ ਹਮੇਸ਼ਾ ਆ ਕੇ।
ਕੀ ਕਰੈਕਟਰ ਹੈ ਤੁਹਾਡਾ ਇਸ ਫਿਲਮ ਦੇ ਵਿੱਚ?
ਅਹ ਮੈਂ ਇਹਦੇ ਵਿੱਚ ਗੈਸਟ ਅਪੀਅਰੈਂਸ ਕੀਤੀ ਆ, ਮੇਰਾ ਕਰਤਾਰ ਜੀ ਦੇ ਆਪੋਜ਼ਿਟ ਕਰੈਕਟਰ।
ਤੇ ਪੂਰਾ ਜ- ਜਿਹੜੀ ਫਿਲਮ ਦੇ ਵਿੱਚ ਹੈ ਪੂਰਾ ਰੋਲ ਨਿਭਾ ਰਹੇ ਹੋ, ਪੂਰਾ ਸਪੋਰਟ ਕਰ ਰਹੇ ਹੋ ਖਿਲਾੜੀ ਨੂੰ?
ਬਿਲਕੁਲ, ਇਹ ਹਜੇ ਅਸੀਂ ਰਿਵੀਲ ਨਹੀਂ ਕੀਤਾ ਮੇਰਾ ਕਰੈਕਟਰ, ਬਟ ਤੁਸੀਂ ਦੇਖੋਗੇ ਸਿਨੇਮਾ 'ਚ ਜਾ ਕੇ, ਤੁਹਾਨੂੰ ਵਧੀਆ ਲੱਗੂਗਾ।
ਠੀਕ ਹੈ।
ਇੱਕ ਇੱਕ ਇਨਵਾਈਟ ਦੇ ਸਕਦੇ ਹੋ ਪਬਲਿਕ ਨੂੰ?
ਬਿਲਕੁਲ, ਸਾਡੀ ਮੂਵੀ ਆ ਰਹੀ ਹੈ ਨੌ ਤਰੀਕ ਨੂੰ ਖਿਡਾਰੀ, ਤੇ ਅਸੀਂ ਪ੍ਰਮੋਸ਼ਨਸ ਕਰ ਰਹੇ ਹਾਂ ਤੇ ਤੁਹਾਡੇ ਸਾਥ ਦੀ ਬਹੁਤ ਲੋੜ ਆ। ਆਪਣੀ ਫੈਮਿਲੀਜ਼ ਨਾਲ ਜਾਇਓ, ਆਪਣੇ ਫਰੈਂਡਸ ਨੂੰ ਲੈ ਕੇ ਜਾਇਓ, ਤੁਹਾਨੂੰ ਬਹੁਤ ਵਧੀਆ ਲੱਗੂਗੀ। ਤੁਹਾਡਾ ਟਾਈਮ ਵੇਸਟ ਨਹੀਂ ਹੋਊਗਾ, ਤੁਹਾਡਾ ਪੈਸਾ ਵੇਸਟ ਨਹੀਂ ਹੋਊਗਾ ਤੇ ਜ਼ਰੂਰ ਸਪੋਰਟ ਕਰਿਓ ਸਾਰੀ ਟੀਮ ਨੂੰ।
ਠੀਕ ਹੈ।
Thank you.
Thank you.